ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਲੱਖ ਲੱਖ ਵਧਾਈ ਹੋਵੇ 2025 ਸੰਨ ਦੀ। ਨਵਾਂ ਸਾਲ ਚੜ੍ਹਿਆ, ਸਾਰਿਆਂ ਨੂੰ ਮੁਬਾਰਕ ਹੋਵੇ ਤੇ ਹਰ ਘਰ ਵਿੱਚ ਖੁਸ਼ੀਆਂ ਭਰਿਆ ਆਵੇ। ਤੇ ਅੱਜ ਆਪਾਂ ਇੱਕ ਨਵਾਂ ਪੰਜਾਬੀ ਲੋਕ ਗੀਤ ਤੁਹਾਨੂੰ ਸੁਣਾ ਰਹੇ ਹਾਂ, ਤੇ ਸੁਣੋ ਤੇ ਇਸ ਦਾ ਆਨੰਦ ਮਾਣੋ ਜੀ। ਆਪ ਸੁਣੋ, ਆਪਦੇ ਬੱਚਿਆਂ ਨੂੰ ਸੁਣਾਓ, ਖੁਸ਼ੀਆਂ ਮਨਾਓ। ਮਹਿਲਾਂ ਚ ਰਹਿੰਦੀ ਮਾਈ ਵੇ ਇੱਕ ਰਾਜਕੁਮਾਰੀ ਢੋਲਾ। ਮਹਿਲਾਂ ਚ ਰਹਿੰਦੀ ਮਾਈ ਵੇ ਇੱਕ ਰਾਜਕੁਮਾਰੀ ਢੋਲਾ। ਗੋਲੀ ਨੂੰ ਕਹਿੰਦੀ ਮਾਈ ਵੇ ਖੂਹੋਂ ਲੈ ਆ ਪਾਣੀ ਢੋਲਾ। ਗੋਲੀ ਨੂੰ ਕਹਿੰਦੀ ਮਾਈ ਵੇ ਖੂਹੋਂ ਲੈ ਆ ਪਾਣੀ ਢੋਲਾ। ਮਹਿਲਾਂ ਚੋਂ ਉਤਰੀ ਮਾਈ ਵੇ ਸਾਨੂੰ ਘੜਾ ਚੁਕਾਵੀਂ ਢੋਲਾ। ਮਹਿਲਾਂ ਚੋਂ ਉਤਰੀ ਮਾਈ ਵੇ ਸਾਨੂੰ ਘੜਾ ਚੁਕਾਵੀਂ ਢੋਲਾ। ਘੜਾ ਚੁਕਾਇਆ ਮਾਈ ਵੇ ਸਾਨੂੰ ਹੱਥ ਨਾ ਲਾਵੀਂ ਢੋਲਾ। ਘੜਾ ਚੁਕਾਇਆ ਮਾਈ ਵੇ ਸਾਨੂੰ ਹੱਥ ਨਾ ਲਾਵੀਂ ਢੋਲਾ। ਘੜਾ ਚੁਕਾਇਆ ਮਾਈ ਵੇ ਸਾਡੀ ਫੜ ਲਈ ਵੀਣੀ ਢੋਲਾ। ਘੜਾ ਚੁਕਾਇਆ ਮਾਈ ਵੇ ਸਾਡੀ ਬਾਂਹ ਫੜ ਲਈ ਵੀਣੀ ਢੋਲਾ। ਛੱਡ ਦੇ ਵੀਣੀ ਮਾਈ ਵੇ ਸਾਡੀ ਜਾਤ ਕਮੀਨੀ ਢੋਲਾ। ਛੱਡ ਦੇ ਵੀਣੀ ਸੋਹਣਿਆ ਵੇ ਸਾਡੀ ਜਾਤ ਕਮੀਨੀ ਢੋਲਾ। ਜਾਤ ਕਮੀਨੀ ਗੋਰੀਏ ਨੀ ਤੇਰੀ ਸੂਰਤ ਸੋਹਣੀ ਢੋਲਾ। ਜਾਤ ਕਮੀਨੀ ਗੋਰੀਏ ਨੀ ਤੇਰੀ ਸੂਰਤ ਸੋਹਣੀ ਢੋਲਾ। ਸੂਰਤ ਸੋਹਣੀ ਮਾਈ ਵੇ ਅਸੀਂ ਰੱਖੀ ਛੁਪਾ ਕੇ ਢੋਲਾ। ਸੂਰਤ ਸੋਹਣੀ ਮਾਈ ਵੇ ਅਸੀਂ ਰੱਖੀ ਛੁਪਾ ਕੇ ਢੋਲਾ। ਰੱਖੀ ਛੁਪਾ ਕੇ ਗੋਰੀਏ ਨੀ ਕਿਸੇ ਕੰਮ ਨਾ ਆਈ ਢੋਲਾ। ਰੱਖੀ ਛੁਪਾ ਕੇ ਗੋਰੀਏ ਕਿਸੇ ਕੰਮ ਨਾ ਆਈ ਢੋਲਾ।
ਵਗਦੀ ਰਾਵੀ ਮਾਹੀ ਵੇ ਵਿੱਚ ਦੋ ਫੁੱਲ ਨੀਲੇ ਢੋਲਾ, ਵਗਦੀ ਰਾਵੀ ਸੋਹਣਿਆ ਵਿੱਚ ਦੋ ਫੁੱਲ ਨੀਲੇ ਢੋਲਾ। ਵੇ ਇੱਕ ਫੁੱਲ ਮੰਗਿਆ ਮਾਹੀ ਵੇ ਕਿਉਂ ਪਿਆ ਦਲੀਲੇ ਢੋਲਾ, ਵੇ ਇੱਕ ਫੁੱਲ ਮੰਗਿਆ ਮਾਹੀ ਵੇ ਕਿਉਂ ਪਿਆ ਦਲੀਲੇ ਢੋਲਾ। ਵਗਦੀ ਰਾਵੀ ਸੋਹਣਿਆ ਵਿੱਚ ਦੋ ਫੁੱਲ ਕਾਲੇ ਢੋਲਾ, ਵਗਦੀ ਰਾਵੀ ਗੋਰੀਏ ਨੀ ਵਿੱਚ ਦੋ ਫੁੱਲ ਕਾਲੇ ਢੋਲਾ। ਨੀ ਇੱਕ ਫੁੱਲ ਮੰਗਿਆ ਗੋਰੀਏ ਨੀ ਸਾਰਾ ਬਾਗ ਹਵਾਲੇ ਢੋਲਾ, ਨੀ ਇੱਕ ਫੁੱਲ ਮੰਗਿਆ ਸੋਹਣੀਏ ਨੀ ਸਾਰਾ ਬਾਗ ਹਵਾਲੇ ਢੋਲਾ। ਵਗਦੀ ਰਾਵੀ ਮਾਹੀ ਵੇ ਵਿੱਚ ਬੂਟਾ ਕਾਹੀਂ ਦਾ ਢੋਲਾ, ਵਗਦੀ ਰਾਵੀ ਮਾਹੀ ਵੇ ਵਿੱਚ ਬੂਟਾ ਕਾਹੀਂ ਦਾ ਢੋਲਾ। ਵੇ ਮੈਂ ਨਾ ਜੰਮਦੀ ਮਾਹੀ ਵੇ ਤੂੰ ਕਿੱਥੋਂ ਵਿਆਹੀ ਦਾ ਢੋਲਾ, ਮੈਂ ਨਾ ਜੰਮਦੀ ਸੋਹਣਿਆ ਤੂੰ ਕਿੱਥੋਂ ਵਿਆਹੀ ਦਾ ਢੋਲਾ। ਵਗਦੀ ਰਾਵੀ ਗੋਰੀਏ ਵਿੱਚ ਗੰਨੇ ਗਨੇਰੀਆਂ ਢੋਲਾ, ਵਗਦੀ ਰਾਵੀ ਗੋਰੀਏ ਨੀ ਵਿੱਚ ਗੰਨੇ ਗਨੇਰੀਆਂ ਢੋਲਾ। ਨੀ ਤੂੰ ਨਾ ਜੰਮਦੀ ਸੋਹਣੀਏ ਨੀ ਸਾਨੂੰ ਹੋਰ ਬਥੇਰੀਆਂ ਢੋਲਾ, ਵੇ ਤੂੰ ਨਾ ਜੰਮਦੀ, ਨੀ ਤੂੰ ਨਾ ਜੰਮਦੀ ਸੋਹਣੀਏ ਸਾਨੂੰ ਹੋਰ ਬਥੇਰੀਆਂ ਢੋਲਾ। ਮਹਿਲਾਂ ਚ ਰਹਿੰਦੀ ਮਾਹੀ ਵੇ ਇੱਕ ਰਾਜਕੁਮਾਰੀ ਢੋਲਾ, ਮਹਿਲਾਂ ਚ ਰਹਿੰਦੀ ਮਾਹੀ ਵੇ ਇੱਕ ਰਾਜਕੁਮਾਰੀ ਢੋਲਾ। ਵੇ ਮਹਿਲਾਂ ਚ ਰਹਿੰਦੀ ਮਾਹੀ ਵੇ ਇੱਕ ਰਾਜਕੁਮਾਰੀ ਢੋਲਾ, ਵੇ ਮਹਿਲਾਂ ਚ ਰਹਿੰਦੀ ਮਾਹੀ ਵੇ ਇੱਕ ਰਾਜਕੁਮਾਰੀ ਢੋਲਾ। ਲਓ ਜੀ, ਇੱਕ ਇਹ ਬਹੁਤ ਪਿਆਰਾ ਪੰਜਾਬੀ ਲੋਕ ਗੀਤ ਹੈ ਤੇ ਤੁਸੀਂ ਸੁਣੋ ਤੇ ਇਸ ਦਾ ਆਨੰਦ ਮਾਣੋ ਕਿ ਮਹਿਲਾਂ ਦੇ ਵਿੱਚ ਰਾਜੇ ਦੀ ਬੇਟੀ ਰਾਜਕੁਮਾਰੀ ਰਹਿੰਦੀ ਹੈ ਤੇ ਉਹ ਆਪਦੀ ਗੋਲੀ ਨੂੰ ਪਾਣੀ ਲੈਣ ਭੇਜਦੀ ਹੈ ਤੇ ਉਹਨੂੰ ਵੀ ਕਿਸੇ ਨਾਲ ਪਿਆਰ ਹੋ ਗਿਆ ਤੇ ਪਰ ਉਹ ਸੂਰਤ ਦੀ ਬਹੁਤ ਸੋਹਣੀ ਹੈ ਤੇ ਹੜਕਦੀ ਵਰਜਦੀ ਹੈ ਤੇ ਪਰ ਔਰ ਜਿਹੜਾ ਪਾਣੀ ਚੁਕਾਉਣ ਆਉਂਦਾ ਹੈ, ਉਹ ਕਹਿੰਦਾ ਹੈ ਵੀ ਨਹੀਂ, ਵੀ ਉਹਨੇ ਉਹਦੀ ਵੀਣੀ ਫੜ ਲਈ ਤੇ ਫਿਰ ਵੀ ਉਹ ਵਿਚਾਰੀ ਮਿੰਨਤਾਂ ਕਰਦੀ ਹੈ। ਇਹ ਭਲਿਆਂ ਜ਼ਮਾਨਿਆਂ ਵਿੱਚ ਇਸ ਤਰ੍ਹਾਂ ਹੋ ਜਾਂਦਾ ਸੀ। ਤੇ ਇਹ ਹੈ ਇੱਕ ਪੰਜਾਬੀ ਲੋਕ ਗੀਤ। ਤੇ ਹੁਣ ਆਪਾਂ ਕੱਲ੍ਹ ਨੂੰ ਇੱਕ ਹੋਰ ਨਵਾਂ ਪੰਜਾਬੀ ਲੋਕ ਗੀਤ ਲੈ ਕੇ ਤੁਹਾਡੇ ਲਈ ਹਾਜ਼ਰ ਹੋਵਾਂਗੇ। ਮੈਨੂੰ ਦਿਓ ਆਗਿਆ। ਧੰਨਵਾਦ।